Punjab Vidhan Sabha ਚੋਣਾਂ ਦੇ ਵਿੱਚ ਸਭ ਤੋਂ ਵੱਧ ਜੇਕਰ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹਨ ਤਾਂ ਉਹਨਾਂ ਵਿੱਚੋਂ ਇੱਕ ਮ- ਹਲਕਾ ਹੈ ਮਜੀਠਾ, ਕਿਉਂਕਿ ਉੱਥੋਂ ਪੰਜਾਬ ਦੇ ਸਭ ਤੋਂ ਤਾਕਤਵਰ ਮੰਨੇ ਜਾਣ ਵਾਲੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਉਮੀਦਵਾਰ ਨੇ ਅਕਾਲੀ ਦਲ ਦੇ, ਔਰ ਕਾਂਗਰਸ ਵੱਲੋਂ ਚੋਣ ਮੈਦਾਨ ਦੇ ਵਿੱਚ ਲਾਲੀ ਮਜੀਠੀਆ ਨੂੰ ਉਤਾਰਿਆ ਗਿਆ। ਇਸ ਵੇਲੇ ਲਾਲੀ ਮਜੀਠੀਆ ਮੇਰੇ ਨਾਲ ਨੇ, ਨਾਮਜ਼ਦਗੀ ਪੱਤਰ ਉਹਨਾਂ ਵੱਲੋਂ ਦਾਖਲ ਕਰ ਦਿੱਤੇ ਗਏ ਨੇ। ਲਾਲੀ ਜੀ, ਇਹ ਦੱਸੋ ਕਿ ਸਭ ਤੋਂ ਤਾਕਤਵਰ ਉਮੀਦਵਾਰ ਜਿਹਨਾਂ ਨੂੰ ਕਿਹਾ ਜਾਂਦਾ, ਉਹਦੇ ਨਾਲ ਤੁਹਾਡਾ ਮੁਕਾਬਲਾ, ਕੀ ਕਹੋਗੇ ਸਭ ਤੋਂ?
ਦੇਖੋ, ਅਸੀਂ ਤੇ ਪਰਮੇਸ਼ਵਰ ਤੋਂ ਇਲਾਵਾ ਕਿਸੇ ਨੂੰ ਤਾਕਤਵਰ ਨਹੀਂ ਮੰਨਦੇ, ਔਰ ਜੋ ਕੁਝ ਦਸ ਸਾਲ ਇੱਥੇ ਸਰਕਾਰੀ ਅੱਤਵਾਦ ਫੈਲਾਇਆ ਗਿਆ, ਮਜੀਠੇ ਹਲਕੇ ਦੇ ਲੋਕਾਂ ਨੇ ਆਪਣੇ ਪਿੰਡੇ ਤੇ ਸੰਤਾਪ ਹੰਢਾਇਆ, ਔਰ ਅੱਜ ਜੋ ਪੇਪਰ ਦਾਖਲ ਕਰਨ ਤੋਂ ਪਹਿਲਾਂ ਜੋ ਲੋਕਾਂ 'ਚ ਉਤਸ਼ਾਹ ਪਾਇਆ ਗਿਆ, ਔਰ ਜਿਸ ਤਰ੍ਹਾਂ ਸਰਦਾਰ ਨਵਜੋਤ ਸਿੰਘ ਸਿੱਧੂ ਇੱਥੇ ਆਏ ਔਰ ਜੋ ਲੋਕਾਂ ਦਾ ਹੁੰਗਾਰਾ ਸੀ, ਔਰ ਜਿਵੇਂ ਮਜੀਠੇ ਦੀ ਸਮੁੱਚੀ ਕਾਂਗਰਸ ਇਕੱਠੀ ਆ, ਇੱਥੇ ਕੋਈ ਤਾਕਤਵਰ ਨਹੀਂ, ਤਾਕਤ ਉਸ ਪਰਮੇਸ਼ਵਰ ਦੀ ਜਾਂ ਲੋਕਾਂ ਦੀ ਜਿਨ੍ਹਾਂ ਨੇ ਫੈਸਲਾ ਕਰਨਾ। ਔਰ ਇਹ ਰਾਈਟਿੰਗ ਔਨ ਵਾਲ ਆ ਕਿ ਇੱਥੇ ਜਿਹੜੀ ਕੋਈ ਇੱਕ ਲੱਖ ਪੈਂਤੀ ਹਜ਼ਾਰ ਵੋਟ ਲੋਕਾਂ ਨੇ ਰੋਹ ਦੇ ਵਿੱਚ ਪਾਉਣੀ ਆ, ਜਿਹਦੇ ਵਿੱਚੋਂ ਪੱਚੀ ਹਜ਼ਾਰ ਬਿਕਰਮ ਸਿੰਘ ਔਰ ਹਿੰਮਤ ਸਿੰਘ ਸ਼ੇਰਗਿੱਲ ਉਹਨਾਂ ਦੇ ਵਿੱਚ ਵੰਡੀ ਜਾਏਗੀ। ਇੱਕ ਲੱਖ ਦਸ ਹਜ਼ਾਰ ਵੋਟ ਲੋਕੀ ਘੱਟੋ ਘੱਟ ਜਿਹੜੀ ਆ ਉਹ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਪਾ ਕੇ ਸਿਰਫ ਮਜੀਠੇ ਤੋਂ ਹੀ ਨਹੀਂ ਜਿਤਾਉਣਗੇ, ਪਾਰਲੀਮੈਂਟ ਨੂੰ ਜਿੱਤਣ ਦੇ ਵਿੱਚ ਵੀ ਇੱਕ ਬਹੁਤ ਵੱਡਾ ਰੋਲ ਮਜੀਠੇ ਦੇ ਇਲੈਕਟੋਰੇਟ ਦਾ ਹੋਵੇਗਾ।
ਇਸ ਵਾਰ ਇੱਕ ਤੀਜੀ ਪਾਰਟੀ ਵੀ ਮੈਦਾਨ ਦੇ ਵਿੱਚ ਆਈ ਹੈ, ਤੁਹਾਨੂੰ ਨਹੀਂ ਲੱਗਦਾ ਕਿ ਉਹ ਕਿਤੇ ਨਾ ਕਿਤੇ ਤੁਹਾਡਾ ਨੁਕਸਾਨ ਕਰ ਸਕਦੀ?
ਦੇਖੋ, ਮੈਂ ਪਹਿਲਾਂ ਇਹ ਗੱਲ ਕੀਤੀ ਹੈ ਕਿ ਇੱਥੇ ਇੱਕ ਪਾਸੜ ਲੜਾਈ ਆ ਮਜੀਠੇ ਦੀ, ਇੱਥੇ ਕੋਈ ਮਸਲਾ ਨਹੀਂ ਸਾਡਾ ਨੁਕਸਾਨ ਕਰਨ ਦਾ। ਇੱਥੇ ਪੱਚੀ ਹਜ਼ਾਰ ਵੋਟ ਦੀ ਡਿਵੀਜ਼ਨ ਜਿਹੜੀ ਆ ਉਹ ਜਿਵੇਂ ਮੈਂ ਪਹਿਲਾਂ ਕਿਹਾ ਬਿਕਰਮ ਸਿੰਘ ਔਰ ਸ਼੍ਰੀ ਹਿੰਮਤ ਸਿੰਘ ਸ਼ੇਰਗਿੱਲ ਉਹਨਾਂ ਦੇ ਵਿੱਚ ਹੋਣੀ ਆ। ਬਾਕੀ ਸਾਰੀ ਜਿਹੜੀ ਲੜਾਈ ਆ ਉਹ ਸਾਡੇ ਪੱਖ 'ਚ ਆ ਔਰ ਉਹ ਨੇਕੀ ਦੇ ਹੱਕ 'ਚ ਆ। ਜੋ ਦਸ ਸਾਲ ਦੀ ਬਦੀ ਆ, ਜਿਹੜੇ ਗਿਆਰਾਂ ਮਾਫੀਏ ਬਿਕਰਮ ਸਿੰਘ ਚਲਾ ਰਿਹਾ, ਉਹਦੇ ਖਿਲਾਫ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਆ। ਔਰ ਜਿਹੜਾ ਇੱਥੇ ਹਰ ਇੱਕ ਦੀ ਇੱਜ਼ਤ ਔਰ ਜਿਹੜਾ ਪਾਰਟਿਕੂਲਰਲੀ ਜਿਹੜੇ ਲੋਕਾਂ ਦੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ, ਜਿਹੜਾ ਕਿਸਾਨੀ ਦਾ ਨੁਕਸਾਨ ਹੋਇਆ, ਉਹਦੇ ਕਰਕੇ ਤੁਸੀਂ ਦੇਖੋ ਕਿ ਮਜੀਠੇ 'ਚ ਕੀ ਹੋਣ ਜਾ ਰਿਹਾ। ਇੱਕ ਇਤਿਹਾਸ ਸਿਰਜੇਗਾ ਮਜੀਠੇ ਦਾ ਇਲੈਕਟੋਰੇਟ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਅਕਾਲੀ ਦਲ ਨਾਲ ਸੰਬੰਧਿਤ ਮੇਰੇ ਵੀਰ ਨੇ ਉਹਨਾਂ ਦੀ ਵੀ ਸਾਨੂੰ ਸਪੋਰਟ ਮਿਲੀ ਆ ਔਰ ਡਿਫੈਕਟ ਹੋ ਰਿਹਾ ਅਕਾਲੀ ਦਲ ਹਰ ਪਿੰਡ ਦੇ ਵਿੱਚੋਂ ਕੋਈ ਪੰਜਾਹ ਪੰਜਾਹ ਸੱਠ ਸੱਠ ਫੈਮਿਲੀਜ਼ ਜਿਹੜੀਆਂ ਉਹ ਛੱਡ ਕੇ ਸਾਡੇ ਕਾਜ਼ ਦੇ ਲਈ ਸਾਡੇ ਨਾਲ ਉਹ ਜਿਹੜੀਆਂ ਉਹ ਸ਼ਾਮਲ ਹੋ ਰਹੀਆਂ ਔਰ ਸਾਡੇ ਨਾਲ ਚਟਾਨ ਵਾਂਗੂ ਖੜੀਆਂ, ਔਰ ਇੱਥੋਂ ਦੀ ਕਾਂਗਰਸ ਇੱਕ ਮੁੱਠ ਆ।
ਨਵਜੋਤ ਸਿੰਘ ਸਿੱਧੂ ਕਾਂਗਰਸ 'ਚ ਜਦੋਂ ਸ਼ਾਮਲ ਹੋਏ, ਉਸ ਤੋਂ ਬਾਅਦ ਲਗਾਤਾਰ ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰਨ ਦਾ ਇੱਕ ਇਲਜ਼ਾਮ ਲਗਾ ਰਹੇ ਨੇ ਸਰਕਾਰ ਤੇ, ਔਰ ਜਦੋਂ ਵੀ ਗੱਲ ਹੁੰਦੀ ਹੈ ਨਸ਼ੇ ਦੀ, ਚਿੱਟੇ ਦੀ, ਤਾਂ ਮਜੀਠਾ ਹਲਕਾ ਜਾਂ ਫਿਰ ਮਜੀਠੇ ਹਲਕੇ ਦੇ ਜੋ ਮੋਹਤਬਰ ਨੇ ਉਹਨਾਂ ਦਾ ਨਾਮ ਜ਼ਰੂਰ ਲਿਆ ਜਾਂਦਾ। ਨਵਜੋਤ ਸਿੰਘ ਸਿੱਧੂ ਅੱਜ ਤੁਹਾਡੇ ਨਾਲ ਇੱਥੇ ਆਏ, ਕੀ ਉਹ ਇਲੈਕਸ਼ਨ ਦੇ ਵਿੱਚ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਕਿ ਉਹ ਆਪਣੀਆਂ ਜੋ ਰੈਲੀਆਂ ਨੇ ਉਹਨਾਂ ਦੇ ਵਿੱਚ ਵੱਧ ਤੋਂ ਵੱਧ ਸਮਾਂ ਮਜੀਠੇ ਹਲਕੇ ਨੂੰ ਦੇਣਗੇ?
ਨਵਜੋਤ ਸਿੰਘ ਸਿੱਧੂ ਹੁਣਾਂ ਨੇ ਇਹ ਗੱਲ ਕਹੀ ਸੀਗੀ ਕਿ ਉਹਨਾਂ ਦੀ ਇੱਕ ਬਹੁਤ ਵੱਡੀ ਲੜਾਈ, ਜਿਵੇਂ ਸਾਡੀ ਮਜੀਠੇ ਦੇ ਵਿੱਚ ਪਿਛਲੇ ਦਸ ਸਾਲ ਤੋਂ ਜਿਹੜਾ ਡਰੱਗਸ ਦੇ ਖਿਲਾਫ, ਜਿਹਦੇ 'ਚ ਕਿ ਸਾਡੇ ਤੇ ਬੜਾ ਤਸ਼ੱਦਦ ਹੋਇਆ, ਸਾਨੂੰ ਡਾਂਗਾਂ ਮਾਰੀਆਂ ਗਈਆਂ, ਅਸੀਂ ਹਸਪੀਟਲਾਈਜ਼ ਰਹੇ, ਅਸੀਂ ਪ੍ਰੋਟੈਸਟ ਕੀਤੇ, ਇਹਨਾਂ ਦੀਆਂ ਰੈਲੀਜ਼ ਦੇ ਖਿਲਾਫ ਪ੍ਰੋਟੈਸਟ ਕੀਤੇ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਵੀ ਅਸੀਂ ਗਏ, ਔਰ ਇਸੇ ਤਰ੍ਹਾਂ ਜਿਹੜੇ ਦੂਸਰੇ ਵੀ ਜਿਹੜੇ ਇਸ਼ੂ ਸੀਗੇ, ਅਸੀਂ ਇੱਥੇ ਇੱਕ ਡਰੱਗ ਡੀ ਐਡਿਕਸ਼ਨ ਕੈਂਪੇਨ ਵੀ ਚਲਾਈ, ਜਿਹਨੂੰ ਬਿਕਰਮ ਸਿੰਘ ਵੱਲੋਂ ਪੁਲਿਸ ਫੋਰਸ ਯੂਜ਼ ਕਰਕੇ ਬੰਦ ਕੀਤਾ ਗਿਆ, ਸਾਡੇ ਵਲੰਟੀਅਰਸ ਨੂੰ ਥ੍ਰੈਟਨ ਕਰਕੇ। ਸੋ ਇੱਕ ਉਹ ਬੜਾ ਵੱਡਾ ਕਾਜ਼ ਹੈ ਜਿਸ 'ਚ ਸਾਡਾ ਵੀ ਉਹੀ ਕਾਜ਼ ਆ ਔਰ ਨਵਜੋਤ ਸਿੰਘ ਸਿੱਧੂ ਬਜਾਤੇ ਖੁਦ ਵੀ ਉਹ ਕਾਜ਼ ਦੇ ਨਾਲ ਬਹੁਤ ਨੇੜਿਓਂ ਐਸੋਸੀਏਟਡ ਨੇ ਔਰ ਉਹਨਾਂ ਨੇ ਕਿਹਾ ਹੈ ਕਿ ਉਹ ਜਿੰਨੀ ਵਾਰੀ ਮਜੀਠਾ ਹਲਕਾ ਚਾਹੇਗਾ, ਉਹ ਇੱਥੇ ਆਉਣਗੇ। ਉਹਨਾਂ ਨੇ ਕੱਲ੍ਹ ਵੀ ਜਦੋਂ ਏਅਰਪੋਰਟ ਤੇ ਉਹਨਾਂ ਨੂੰ ਰਿਸੀਵ ਕਰਨ ਗਏ ਸਾਂ, ਉਹਨਾਂ ਨੇ ਕਿਹਾ ਸੀਗਾ। ਔਰ ਅੱਜ ਤੁਸੀਂ ਦੇਖੋ, ਮੇਰੇ ਨਾਲ ਸਾਸਵਿੰਦਰ ਸਿੰਘ ਜੀ ਕਥੂ ਨੰਗਲ ਔਰ ਸਾਡੇ ਦੂਸਰੇ ਸਾਥੀ ਮੇਰੇ ਵੀਰ ਜਿਨ੍ਹਾਂ ਟਿਕਟ ਸਪਲਾਈ ਕੀਤੀਆਂ ਸੀਗੀਆਂ, ਪ੍ਰੀਤ ਜੀ, ਔਰ ਨਾਲ ਦੀ ਨਾਲ ਸੁਲਿੰਦਰ ਸ਼ੈਲੀ, ਸਰਵ ਸਰਵਿੰਦਰ, ਇਹ ਵੀ ਆਮ ਆਦਮੀ ਪਾਰਟੀ ਛੱਡ ਕੇ ਸਾਡੇ ਸ਼ਾਮਲ ਹੋਏ ਨੇ, ਔਰ ਸਾਡੇ ਫਾਰਮਰ ਵਾਈਸ ਚੇਅਰਮੈਨ ਨੇ ਭਗਵੰਤਪਾਲ ਸਿੰਘ ਜੀ ਸੱਚਰ ਔਰ ਤਰਸੇਮ ਸਿੰਘ ਜੀ ਸਿਆਲਕਾ ਅਕਾਲੀ ਦਲ ਛੱਡ ਕੇ ਸਾਡੇ ਸ਼ਾਮਲ ਹੋਏ ਨੇ, ਬਲਜੀਤ ਸਿੰਘ ਜੀ ਹੋਏ ਨੇ, ਨਰਿੰਦਰ ਸਿੰਘ ਬੱਲ ਹੋਏ ਨੇ, ਔਰ ਮੈਂ ਇੱਕ ਨਾਮ ਲੈਣ ਲੱਗਾ, ਬੜੀ ਲੰਬੀ ਲਿਸਟ ਆ ਸਰ, ਜਿਹੜੇ ਹੈਗੇ ਆ ਉੱਥੋਂ ਦੇ ਰਣਧੀਰ ਸਿੰਘ ਕਵੀਸ਼ਰ ਉਥੋਂ ਅਰਜਨ ਮਾਂਗਾ ਤੋਂ, ਉਹ ਸ਼ਾਮਲ ਹੋਏ ਨੇ।
ਪਰ ਗੱਲ ਗੱਲ ਇਹ ਹੈ ਕਿ ਮੁਕਾਬਲਾ ਜੇਕਰ ਪੰਜਾਬ ਦੇ ਵਿੱਚ ਸਾਰੇ ਜੋ ਇਲੈਕਸ਼ਨਾਂ ਦੇ ਉੱਪਰ ਲੋਕਾਂ ਦਾ ਧਿਆਨ ਹੈ ਕਿ ਸਾਰ ਹਰ ਪਾਸੇ ਹਲਕਾ ਹਰ ਕੋਈ ਜ਼ਰੂਰੀ ਹੈ, ਪਰ ਮਜੀਠਾ ਇਸ ਕਰਕੇ ਸਭ ਦਾ ਧਿਆਨ ਇਹਦੇ ਤੇ ਹੈ ਕਿਉਂਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਨੇ, ਪੰਜਾਬ ਦੇ ਵਿੱਚ ਨਸ਼ਾ ਇੱਕ ਮੁੱਖ ਮੁੱਦਾ ਹੈ ਔਰ ਜਿੱਥੇ ਵੀ ਨਸ਼ੇ ਦੀ ਗੱਲ ਹੁੰਦੀ ਹੈ ਬਿਕਰਮ ਸਿੰਘ ਮਜੀਠੀਆ ਦਾ ਨਾਮ ਜੁੜਦਾ। ਇਸ ਲਈ ਤੁਸੀਂ ਸਮਝਦੇ ਹੋ ਕਿ ਇਹ ਸਿਰ ਧੜ ਦੀ ਲੜਾਈ ਬਣੀ ਹੋਈ ਹੈ ਇਸ ਵੇਲੇ ਸਾਰੀਆਂ ਪਾਰਟੀਆਂ?
ਦੇਖੋ, ਇਹ ਸਿਰ ਧੜ ਦੀ ਲੜਾਈ ਤਾਂ ਹੈ ਹੀ ਹੈ ਉਹਨਾਂ ਲਈ, ਇਸ ਕਰਕੇ ਹੈ ਕਿ ਉਹਨਾਂ ਦੀ ਐਗਜ਼ਿਸਟੈਂਸ ਨੂੰ ਖਤਰਾ। ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹਨਾਂ ਇਲੈਕਸ਼ਨਸ ਤੋਂ ਬਾਅਦ ਵੈਨਿਸ਼ ਹੋਣ ਜਾ ਰਿਹਾ ਪੰਜਾਬ ਦੇ ਸੀਨ ਤੋਂ। ਜਿਵੇਂ ਇਹਨਾਂ ਦੇ ਸਾਥੀ ਇੰਡੀਅਨ ਨੈਸ਼ਨਲ ਲੋਕ ਦਲ ਵਾਲੇ, ਜਿਹੜੇ ਇਹਨਾਂ ਦੇ ਸਿਆਸੀ ਗੁਰੂ ਨੇ ਸ਼੍ਰੀ ਓਮ ਪ੍ਰਕਾਸ਼ ਚੌਟਾਲਾ, ਉਹਨਾਂ ਦੀ ਪਾਰਟੀ ਹਰਿਆਣੇ ਚੋਂ ਇਕਲਿਪਸ ਹੋਈ ਆ। ਸ਼੍ਰੋਮਣੀ ਅਕਾਲੀ ਦਲ ਇਹ ਜਿਹੜਾ ਇਹਦੀ ਅੱਜ ਸ਼ੁਰੂਆਤ ਕੀਤੀ ਗਈ ਔਰ ਮਜੀਠੇ ਦੀ ਜਿਹੜੀ ਅੱਜ ਸ਼ੁਰੂਆਤ ਆ, ਇਹ ਸ਼੍ਰੋਮਣੀ ਅਕਾਲੀ ਦਲ ਔਰ ਬਿਕਰਮ ਸਿੰਘ ਦੇ ਸਿਆਸੀ ਕੈਰੀਅਰ ਦੇ ਕਫਨ ਦੇ ਵਿੱਚ ਇੱਕ ਕਿੱਲ ਸਾਬਤ ਹੋਏਗੀ। ਸ਼ੁਰੂਆਤ ਇੱਥੋਂ ਹੋਏਗੀ ਇਹਨਾਂ ਦੀ ਜਿਹੜੀ ਆ, ਔਰ ਸਾਨੂੰ ਕੋਈ ਨਹੀਂ ਲੱਗਦਾ ਕਿ ਇੱਥੇ ਕੋਈ ਲੜਾਈ ਵਾਲੀ ਗੱਲ ਆ। ਇੱਥੇ ਲੜਾਈ ਜਿਹੜੀ ਆ ਉਹ ਦੂਸਰੇ ਤੇ ਤੀਸਰੇ ਨੰਬਰ ਦੀ ਤੇ ਬਹੁਤ ਫਾਸਲੇ ਤੇ ਇਹਨਾਂ ਦੀ ਆਪਸ ਦੇ ਵਿੱਚ ਚੱਲ ਰਹੀ ਆ। ਅਸੀਂ ਸਾਰੇ ਦੇ ਸਾਰੇ ਇੱਕ ਮੁੱਠ ਹੋ ਕੇ ਔਰ ਏਡੀ ਵੱਡੀ ਤਾਕਤ ਬਣ ਕੇ ਇੱਥੋਂ ਉੱਭਰੇ ਆ। ਸਮੁੱਚਾ ਮਜੀਠਾ ਹਲਕਾ ਜਿਹੜਾ ਉਹ ਸਾਡੇ ਨਾਲ ਆ।
ਨਵਜੋਤ ਸਿੰਘ ਸਿੱਧੂ ਨੇ ਇੱਕ ਗੱਲ ਕਹੀ ਕਿ ਜੋ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਨੇ ਉਹਨਾਂ ਵਾਸਤੇ ਸਖਤ ਕਾਨੂੰਨ ਬਣਾਇਆ ਜਾਏਗਾ, ਪਰ ਆਮ ਆਦਮੀ ਪਾਰਟੀ ਪਹਿਲਾਂ ਤਾਂ ਕਹਿੰਦੀ ਸੀ ਕਿ ਅਸੀਂ ਬਿਕਰਮ ਮਜੀਠੀਆ ਨੂੰ ਕਾਲਰ ਤੋਂ ਫੜ ਕੇ ਜੇਲ੍ਹ ਭੇਜਾਂਗੇ ਔਰ ਕੱਲ੍ਹ ਕੇਜਰੀਵਾਲ ਵੱਲੋਂ ਤਰੀਕ ਵੀ ਅਨਾਉਂਸ ਕਰ ਦਿੱਤੀ ਗਈ ਕਿ ਪੰਦਰਾਂ ਮਾਰਚ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਏਗਾ। ਜੇਕਰ ਕਾਂਗਰਸ ਦੀ ਸਰਕਾਰ ਬਣਦੀ ਹੈ, ਜੇਕਰ ਤੁਸੀਂ ਜਿੱਤਦੇ ਹੋ, ਤੁਸੀਂ ਕੀ ਚਾਹੁੰਦੇ ਹੋ ਕੀ ਹੋਣਾ ਚਾਹੀਦਾ?
ਦੇਖੋ, ਗੱਲ ਇਸ ਤਰ੍ਹਾਂ ਆ ਕਿ ਕੇਜਰੀਵਾਲ ਸਾਹਿਬ ਔਰ ਮੇਰੇ ਵੀਰ, ਇਹ ਸਿਆਸੀ ਜੁਮਲੇ ਨੇ, ਇਲੈਕਸ਼ਨ ਦੇ ਜੁਮਲੇ ਨੇ, ਕਾਲਰੋਂ ਫੜ ਕੇ ਅੰਦਰ ਕਰ ਦਾਂਗੇ, ਪੰਦਰਾਂ ਮਾਰਚ ਦੀ ਡੇਟ ਦੇ ਦੇਣੀ, ਇੱਕ ਹਾਈਪ ਕ੍ਰੀਏਟ ਕਰਨ ਦੀ ਗੱਲ ਆ। ਸਾਨੂੰ ਤੇ ਦਸ ਸਾਲ ਹੋ ਗਏ ਇਹ ਗੱਲਾਂ ਕਰਦੇ ਨੂੰ, ਸਾਨੂੰ ਦਸ ਸਾਲ ਹੋ ਗਏ ਇਹਨਾਂ ਨਾਲ ਲੜਦਿਆਂ ਨੂੰ। ਅਸੀਂ ਸਿਰਫ ਗੱਲਾਂ ਨਹੀਂ ਕਰਦੇ, ਅਸੀਂ ਪ੍ਰੈਕਟੀਕਲੀ ਕੁਝ ਕਰਕੇ ਵਿਖਾਉਂਦੇ ਆ। ਔਰ ਡਰੱਗ ਡੀ ਐਡਿਕਸ਼ਨ ਤੇ ਜਿੱਡਾ ਵੱਡਾ ਸਾਡਾ, ਅਸੀਂ ਚਾਰ ਯੂਨੀਵਰਸਿਟੀ ਤੋਂ ਇੱਕ ਫਾਰਮੈਟ ਡਿਜ਼ਾਈਨ ਕਰਵਾਇਆ ਸੀਗਾ, ਸਾਰੇ ਸੋਸ਼ੀਓਲੋਜਿਸਟ, ਸਾਈਕੋਲੋਜਿਸਟ, ਪੋਲੀਟੀਕਲ ਸਾਇੰਟਿਸਟ ਔਰ ਹਿਸਟੋਰੀਅਨਸ ਨੂੰ ਇਕੱਠਾ ਕਰਕੇ ਇੱਕ ਪੈਂਤੀ ਪੇਜ ਪੈਂਤੀ ਪੁਆਇੰਟਸ ਦਾ ਇੱਕ ਜਿਹੜਾ ਡਰੱਗ ਡੀ ਐਡਿਕਸ਼ਨ ਤੇ ਉਹਦੇ ਕਾਜ਼ਸ ਲੱਭਣ ਲਈ ਔਰ ਨੌਂ ਸੌ ਵਲੰਟੀਅਰ ਮਜੀਠੇ ਹਲਕੇ 'ਚ। ਇਸੇ ਤਰ੍ਹਾਂ ਲੁਧਿਆਣਾ ਵੈਸਟ ਔਰ ਚੱਬੇਵਾਲ, ਇਹ ਤਿੰਨ ਕਨਸਟੀਚੁਐਂਸੀ ਸ਼੍ਰੀ ਰਾਹੁਲ ਗਾਂਧੀ ਦੀ ਕਿਆਦਤ ਦੇ ਵਿੱਚ ਚੁਣੀਆਂ ਗਈਆਂ ਸੀਗੀਆਂ ਔਰ ਇਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਗਰਾਮ ਸੀਗਾ। ਹੁਣ ਵੀ ਜਿਹੜੀ drug de addiction drug de addiction ਔਰ ਇੰਪਲੋਇਮੈਂਟ ਜਨਰੇਸ਼ਨ ਦੀ ਜਿਹੜੀ ਕਮੇਟੀ ਆ, ਉਹਦਾ ਚੇਅਰਮੈਨ ਮੈਨੂੰ ਬਣਾਇਆ ਗਿਆ ਸ਼੍ਰੀ ਰਾਹੁਲ ਗਾਂਧੀ ਔਰ ਕੈਪਟਨ ਅਮਰਿੰਦਰ ਸਿੰਘ ਹੋਣਾ ਵੱਲੋਂ, ਔਰ ਤੁਸੀਂ ਦੇਖਿਓ ਕਿ ਇਹਦਾ ਕਿੱਡਾ ਇੰਪੈਕਟ ਹੋਣ ਜਾ ਰਿਹਾ।
ਤੁਸੀਂ ਇਸ ਮੁਕਾਬਲੇ ਨੂੰ Lali ਮੇਰਾ ਆਖਰੀ ਸਵਾਲ, ਤੁਸੀਂ ਇਸ ਮੁਕਾਬਲੇ ਨੂੰ ਲਾਲੀ ਮਜੀਠੀਆ ਬਨਾਮ ਬਿਕਰਮ ਮਜੀਠੀਆ ਮੰਨਦੇ ਹੋ ਜਾਂ ਲਾਲੀ ਮਜੀਠੀਆ ਬਨਾਮ ਨਸ਼ਾ?
ਜਿਹੜਾ ਇਸ ਮੁਕਾਬਲੇ ਨੂੰ ਮੈਂ ਨੇਕੀ ਤੇ ਬਦੀ ਦੇ ਵਿੱਚ ਮੁਕਾਬਲਾ ਮੰਨਦਾ, ਇਹ ਕਿਸੇ ਵਿਅਕਤੀ ਵਿਸ਼ੇਸ਼ ਮੁਕਾਬਲਾ ਨਹੀਂ। ਔਰ ਬਦੀ ਦਾ ਪ੍ਰਤੀਕ ਉਹ ਨੇ ਜਿਨ੍ਹਾਂ ਨੇ ਇੱਥੇ ਨੌਜਵਾਨ ਜਿਹੜਾ ਪੰਜਾਬ ਦੀ ਨੌਜਵਾਨ ਪੀੜ੍ਹੀ ਉਹਨੂੰ ਮਾਰ ਕੇ ਰੱਖਤਾ ਔਰ ਉਹਨੂੰ ਖਤਮ ਕਰਕੇ ਰੱਖਤਾ, ਔਰ ਨਾਲ ਦੀ ਨਾਲ ਦੂਜੇ ਦਸ ਮਾਫੀਆ ਦੇ ਨਾਲ ਪੰਜਾਬ ਨੂੰ ਲੁੱਟਿਆ, ਕੁੱਟਿਆ ਤੇ ਚੁੰਡਿਆ ਆ ਸਾਰੇ ਪੰਜਾਬ ਨੂੰ। ਸੋ ਇੱਥੇ ਕੋਈ ਫਾਈਟ ਨਹੀਂ। ਤੁਹਾਡੇ ਸਾਹਮਣੇ ਜਿਹੜਾ ਡੇ ਬਾਈ ਡੇ ਤੁਹਾਨੂੰ ਨਜ਼ਰ ਆਏਗਾ ਕਿ ਇਹ ਹਾਲਾਤ ਇਹ ਬਣ ਜਾਣਗੇ ਕਿ ਇਹਨਾਂ ਦੇ ਲਈ ਲਾਸਟ ਦਿਨਾਂ ਦੇ ਵਿੱਚ ਦੇਖਿਓ ਤੁਸੀਂ ਕਿ ਕਿਸ ਲੈਵਲ ਤੇ ਜਿਹੜੇ ਇੱਥੋਂ ਦੌੜਨ ਜਾ ਰਹੇ ਨੇ।
ਇਹ ਹਨ ਲਾਲੀ ਮਜੀਠੀਆ ਔਰ ਇਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਵੱਡੇ ਮਾਰਜਨ ਦੇ ਨਾਲ ਉਹ ਇੱਥੋਂ ਜਿੱਤ ਹਾਸਲ ਕਰਨਗੇ। ਔਰ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਪੰਜਾਬ, ਪੂਰੇ ਪੰਜਾਬ ਦੀ ਨਜ਼ਰ ਮਜੀਠਾ ਹਲਕੇ ਤੇ ਇਸ ਕਰਕੇ ਕਿਉਂਕਿ ਸਭ ਤੋਂ ਤਾਕਤਵਰ ਮੰਤਰੀ ਮੰਨਿਆ ਜਾਂਦਾ ਬਿਕਰਮ ਮਜੀਠੀਆ ਨੂੰ, ਔਰ ਦੂਸਰੇ ਪਾਸੇ ਹਰ ਪਾਰਟੀ ਵੱਲੋਂ ਹਰ ਸਟੇਜ ਤੇ ਨਸ਼ੇ ਦੀ ਅਤੇ ਨੌਜਵਾਨੀ ਦੀ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਉਸ ਵਾ ਉਸ ਵੇਲੇ ਵੀ ਮਜੀਠੇ ਹਲਕੇ ਦਾ ਅਤੇ ਮਜੀਠਾ ਤੋਂ ਵਿਧਾਇਕ ਅਤੇ ਕੈਬਨਿਟ ਮੰਤਰੀ ਦਾ ਨਾਮ ਜ਼ਰੂਰ ਆਉਂਦਾ ਹੈ। ਪਰ ਹੁਣ ਵੇਖਣਾ ਇਹ ਹੋਏਗਾ ਕਿ ਆਖਿਰ ਲਾਲੀ ਮਜੀਠੀਆ ਦੇ ਦਾਅਵਿਆਂ ਦੇ ਵਿੱਚ ਜਾਂ ਫਿਰ ਉਹਨਾਂ ਦੀਆਂ ਗੱਲਾਂ ਦੇ ਵਿੱਚ ਕਿੰਨਾ ਕੁ ਦਮ ਹੈ, ਲੋਕ ਇਹਨਾਂ ਗੱਲਾਂ ਨੂੰ ਕਿੰਨਾ ਪਸੰਦ ਕਰਦੇ ਨੇ। ਇਸ ਕਰਕੇ ਸਾਨੂੰ ਇੰਤਜ਼ਾਰ ਕਰਨਾ ਪਵੇਗਾ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਦਾ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ਏਬੀਪੀ ਸਾਂਝਾ, ਮਜੀਠਾ।